ਸਿੱਧੇ ਰਾਹ ਤੇ ਹੀ ਰੱਖੀਂ ਮੇਰੇ ਮਾਲਕਾ, ਚਾਹੇ ਦੁਨੀਆ ਤੇ ਲੱਖ ਹਨੇਰਾ ਹੋਵੇ। ਹੇ ਮੇਰੇ ਮਾਲਕਾ, ਤੈਂ ਹੀ ਸਾਨੂੰ ਇਸ ਦੁਨੀਆ ਵਿੱਚ ਚੱਲਣਾ ਸਿਖਾਇਆ ਹੈ। ਹੇ ਮੇਰੇ ਮਾਲਕਾ, ਦੁਨੀਆ ਚਾਹੇ ਸਾਨੂੰ ਕਿੰਨੇ ਵੀ ਹਨੇਰੇ ਵਾਲੇ ਰਸਤੇ ਤੇ ਲੈ ਕੇ ਜਾਵੇ, ਪਰ ਤੂੰ ਸਾਡੇ ਤੇ ਇੰਨੀ ਮਿਹਰ ਕਰੀਂ ਕਿ ਸਾਨੂੰ ਉਹੀ ਰਸਤੇ ਤੇ ਚਾਨਣ ਹੀ ਚਾਨਣ ਨਜ਼ਰ ਆਵੇ। ਇਸ ਦੁਨੀਆ ਵਿੱਚ ਲੋਕ ਸਾਡਾ ਕਿੰਨਾ ਵੀ ਮਾੜਾ ਕਰੀ ਜਾਣ, ਪਰ ਹੇ ਪਰਮਾਤਮਾ, ਤੇਰੇ ਵੱਲੋਂ ਸਾਨੂੰ ਕੋਈ ਵੀ ਤੱਤੀ ਵਾ ਨਾ ਲੱਗੇ। ਹੇ ਮੇਰੇ ਮਾਲਕਾ, ਪਰ ਤੂੰ ਨਾ ਸਾਡੇ ਤੋਂ ਕਦੇ ਵੀ ਮੁੱਖ ਨਾ ਮੋੜੀਂ। ਹੇ ਮੇਰੇ ਮਾਲਕਾ, ਸਾਡੇ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਿਓ। ਹੇ ਮੇਰੇ ਮਾਲਕਾ, ਸਾਡੇ ਤੇ ਇੰਨੀ ਮਿਹਰ ਕਰੀਂ ਕਿ ਜਿੱਥੇ ਮੇਰਾ ਸਿਰ ਝੁਕੇ, ਉਹ ਦਰ ਬਸ ਤੇਰਾ ਹੋਵੇ, ਹੋਰ ਕਿਸੇ ਵੀ ਅੱਗੇ ਨਾ ਮੇਰਾ ਸਿਰ ਝੁਕੇ। ਬੰਦਾ ਰੱਬ ਦੀ ਨਜ਼ਰ ਵਿੱਚ ਸਹੀ ਹੋਣਾ ਚਾਹੀਦਾ। ਇਸ ਦੁਨੀਆ ਵਿੱਚ ਲੋਕਾਂ ਦੀ ਨਿਗਾਹ ਤੋਂ ਆਪਾਂ ਲੈਣਾ ਕੀ ਹੈ? ਲੋਕ ਤਾਂ ਹਮੇਸ਼ਾ ਹੀ ਸਾਨੂੰ ਮਾੜੀ ਨਿਗਾਹ ਨਾਲ ਦੇਖਦੇ ਰਹਿੰਦੇ ਹਨ। ਲੋਕ ਕਦੇ ਵੀ ਤੁਹਾਨੂੰ ਸਿੱਧੀ ਨਿਗਾਹ ਨਾਲ ਨਹੀਂ ਦੇਖਦੇ, ਪਰ ਜੇਕਰ ਤੁਹਾਡੇ ਤੇ ਰੱਬ ਦੀ ਨਜ਼ਰ ਸਿੱਧੀ ਹੈ ਤਾਂ ਲੋਕ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦੇ। ਇਸ ਦੁਨੀਆ ਵਿੱਚ ਕੁਝ ਲੋਕ ਇੰਨੇ ਮਾੜੇ ਹੁੰਦੇ ਹਨ ਕਿ ਉਹ ਰੱਬ ਨੂੰ ਵੀ ਸਹੀ ਨਿਗਾਹ ਨਾਲ ਨਹੀਂ ਦੇਖਦੇ। ਉਹ ਰੱਬ ਨੂੰ ਵੀ ਚੰਗੇ ਬੋਲ ਨਹੀਂ ਬੋਲਦੇ। ਉਹ ਮਾੜੇ ਲੋਕ ਇਨਸਾਨ ਨੂੰ ਤਾਂ ਕੀ ਚੰਗਾ ਬੋਲਣ, ਉਹ ਤਾਂ ਰੱਬ ਨੂੰ ਵੀ ਮਾੜੇ ਬੋਲ ਬੋਲਦੇ ਰਹਿੰਦੇ ਹਨ। ਇਸ ਦੁਨੀਆ ਵਿੱਚ ਜੋ ਇਨਸਾਨ ਚੰਗਾ ਹੈ ਤੇ ਇਮਾਨਦਾਰ ਹੈ ਤੇ ਪਰਮਾਤਮਾ ਨੂੰ ਹਮੇਸ਼ਾ ਯਾਦ ਕਰਨ ਵਾਲਾ ਹੁੰਦਾ ਹੈ, ਉਸ ਤੇ ਹੀ ਪਰਮਾਤਮਾ ਦੀ ਮਿਹਰ ਹੁੰਦੀ ਹੈ। ਹਰੇਕ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਸਮਾਂ ਅਜਿਹਾ ਜ਼ਰੂਰ ਆਉਂਦਾ ਹੈ, ਜਦੋਂ ਉਸ ਨੂੰ ਸੱਚੇ ਦਿਲ ਨਾਲ ਮਹਿਸੂਸ ਹੁੰਦਾ ਹੈ ਕਿ ਇਸ ਦੁਨੀਆ ਵਿੱਚ ਪਰਮਾਤਮਾ ਦੇ ਇਲਾਵਾ ਉਸ ਦਾ ਆਪਣਾ ਕੋਈ ਨਹੀਂ। ਇਨਸਾਨ ਦੀ ਜ਼ਿੰਦਗੀ ਵਿੱਚ ਉਹ ਸਮਾਂ ਆਪਣਿਆਂ ਦੀ ਤੇ ਯਾਰਾਂ ਦੋਸਤਾਂ ਦੀ ਪਰਖ ਜ਼ਰੂਰ ਕਰਾ ਦਿੰਦਾ ਹੈ। ਇਨਸਾਨ ਦੇ ਉਸ ਮਾੜੇ ਸਮੇਂ ਵਿੱਚ ਜਦੋਂ ਆਪਣੇ ਸਾਥ ਛੱਡ ਜਾਂਦੇ ਹਨ, ਤਾਂ ਉਸ ਸਮੇਂ ਇਨਸਾਨ ਨੂੰ ਪਰਮਾਤਮਾ ਦੀ ਯਾਦ ਜ਼ਰੂਰ ਆਉਂਦੀ ਹੈ। ਇਨਸਾਨ ਨੂੰ ਪਰਮਾਤਮਾ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਪਰਮਾਤਮਾ ਨੂੰ ਹਮੇਸ਼ਾ ਦੁੱਖ ਸੁੱਖ ਵਿੱਚ ਯਾਦ ਕਰਦੇ ਰਹਿਣਾ ਚਾਹੀਦਾ ਹੈ। ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਉਹ ਇਨਸਾਨ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰ ਰਹੇ ਹੈ ਤਾਂ ਇਹ ਕਦੇ ਵੀ ਨਾ ਸੋਚੋ ਵੀ ਜੇ ਇਨਸਾਨ ਹੁਣ ਖੁਸ਼ ਹੈ ਵੀ ਪਰਮਾਤਮਾ ਨੂੰ ਖੁਸ਼ੀ ਵੇਲੇ ਯਾਦ ਨਾ ਕਰੋ। ਪਰਮਾਤਮਾ ਨੂੰ ਨਾ ਯਾਦ ਕਰੇ ਇਨਸਾਨ ਨੂੰ ਇਹ ਭੁੱਲ ਕਦੇ ਵੀ ਨਹੀਂ ਕਰਨੀ ਚਾਹੀਦੀ। ਪਰਮਾਤਮਾ ਨੂੰ ਤਾਂ ਹਰ ਖੁਸ਼ੀ ਤੇ ਹਰ ਗਮੀ ਵਿੱਚ ਹਮੇਸ਼ਾ ਯਾਦ ਕਰਦੇ ਰਹੋ। ਜੇ ਇਨਸਾਨ ਪਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰਦਾ ਰਹੇ ਤਾਂ ਇਨਸਾਨ ਦੇ ਦੁੱਖਾਂ ਦਾ ਨਿਪਟਾਰਾ ਜਲਦੀ ਹੋ ਜਾਂਦਾ ਹੈ ਤੇ ਉਸ ਇਨਸਾਨ ਨੂੰ ਉਸ ਦੀ ਜ਼ਿੰਦਗੀ ਵਿੱਚ ਇੰਨੀਆਂ ਜ਼ਿਆਦਾ ਖੁਸ਼ੀਆਂ ਪਰਮਾਤਮਾ ਲਿਆ ਦਿੰਦਾ ਹੈ। ਜੇ ਇਨਸਾਨ ਆਪਾਂ ਦੀ ਜ਼ਿੰਦਗੀ ਵਿੱਚ ਪਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰਦਾ ਰਹੇ ਤਾਂ ਉਸ ਨੂੰ ਕਦੇ ਵੀ ਦੁਖੀ ਹੋਣ ਦਾ ਅਹਿਸਾਸ ਨਹੀਂ ਹੁੰਦਾ। ਜਦੋਂ ਪਰਮਾਤਮਾ ਸੱਚੇ ਇਨਸਾਨ ਦੇ ਨਾਲ ਹੁੰਦਾ ਹੈ ਤਾਂ ਇਨਸਾਨ ਦੁੱਖਾਂ ਨੂੰ ਭੁੱਲ ਜਾਂਦਾ ਹੈ। ਇਸ ਦੁਨੀਆ ਵਿੱਚ ਜਿਉਣ ਦੇ ਲਈ ਸੱਚ ਉਹ ਦੌਲਤ ਹੈ ਜਿਸ ਨੂੰ ਪਹਿਲਾਂ ਖਰਚ ਕਰੋ ਅਤੇ ਜ਼ਿੰਦਗੀ ਭਰ ਆਨੰਦ ਪਾਓ। ਇਸ ਦੁਨੀਆ ਵਿੱਚ ਬਹੁਤ ਹੀ ਸੱਚੇ ਅਤੇ ਸੱਚ ਬੋਲਣ ਵਾਲੇ ਬਹੁਤ ਹੀ ਘੱਟ ਲੋਕ ਰਹਿੰਦੇ ਹਨ। ਜਿਹੜੇ ਲੋਕ ਸੱਚ ਬੋਲਦੇ ਹਨ, ਉਹ ਆਪਣਾ ਜੀਵਨ ਬਹੁਤ ਹੀ ਖੁਸ਼ੀ ਬਤੀਤ ਕਰਦੇ ਹਨ। ਉਹ ਲੋਕ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਆਨੰਦ ਮਾਣਦੇ ਹਨ ਤੇ ਪਰਮਾਤਮਾ ਦੀ ਉਹਨਾਂ 'ਤੇ ਮਿਹਰ ਬਣੀ ਰਹਿੰਦੀ ਹੈ। ਇਸੇ ਤਰ੍ਹਾਂ ਹੀ ਝੂਠ ਉਹ ਕਰਜ਼ ਹੈ ਜਿਸ ਨਾਲ ਮਨੁੱਖ ਕੁਝ ਪਲ ਸੁੱਖ ਪਾਉਂਦਾ ਹੈ, ਪਰ ਜਿਹੜਾ ਇਨਸਾਨ ਇਸ ਦੁਨੀਆ ਵਿੱਚ ਹਰ ਟਾਈਮ ਹਰ ਗੱਲ 'ਤੇ ਝੂਠ ਹੀ ਬੋਲਦਾ ਰਹਿੰਦਾ ਹੈ, ਝੂਠ ਬੋਲ ਕੇ ਹੀ ਮਾਇਆ ਇਕੱਠੀ ਕਰਦਾ ਹੈ, ਉਹ ਇਨਸਾਨ ਕੋਲ ਝੂਠ ਬੋਲ ਕੇ ਇਕੱਠੀ ਕਰੀ ਹੋਈ ਮਾਇਆ ਬਹੁਤਾ ਟਾਈਮ ਨਹੀਂ ਰੁਕਦੀ। ਆਖਿਰ ਵਿੱਚ ਉਹ ਇਨਸਾਨ ਝੂਠਾਂ ਨਾਲ ਭਰੀ ਜ਼ਿੰਦਗੀ ਦਾ ਕਰਜ਼ ਹੀ ਚਮਕਾਉਂਦਾ ਰਹਿੰਦਾ ਹੈ।